ਨਮਸਕਾਰ ਦੋਸਤੋ, ਮੈਂ ਅਨਿਲ ਨਰੂਲਾ ਜ਼ੀਰਾ ਬੁਲੇਟਿਨ ਤੋਂ। ਦੋਸਤੋ, ਅੱਜ ਦਾ ਮੁੱਦਾ ਹੈ ਨਵਾਂ Wakf board ਦਾ amendment ਅਤੇ ਲੋਕਾਂ ਨੂੰ ਇਸ ਦਾ ਕੀ ਫਾਇਦਾ ਹੋਏਗਾ। ਦੋਸਤੋ, ਇਸ ਤੇ ਚਰਚਾ ਕਰੀਏ ਤਾਂ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸਰਕਾਰ ਨੇ ਨਵਾਂ Wakf board amendment ਲਿਆਂਦਾ ਹੈ, ਜਿਸ ਤਹਿਤ Wakf board ਦਾ ਹੁਣ ਸਰਕਾਰ ਨੇ ਏਕਾਧਿਕਾਰ, ਮੋਨੋਪੋਲੀ ਤੋੜਨ ਦੀ ਕੋਸ਼ਿਸ਼ ਕੀਤੀ ਹੈ। ਪਹਿਲਾਂ ਜਿਹੜੀ ਜਾਇਦਾਦ ਦੋਸਤੋ, ਜ਼ਮੀਨ Wakf board ਤੋਂ ਲਾਗੂ ਹੋ ਕੇ ਆਉਂਦੀ ਸੀ, ਹੁਣ ਉਹ ਜਾਇਦਾਦ ਜ਼ਮੀਨ ਪਾਰਦਰਸ਼ੀ ਹੋ ਕੇ ਲੋਕਾਂ ਦੇ ਸਾਹਮਣੇ ਆਵੇਗੀ ਤੇ Wakf board ਵੀ ਹੁਣ ਉਸ ਜ਼ਮੀਨ ਜਾਇਦਾਦ ਤੇ ਉਸ ਦੀ ਮਨਮਰਜ਼ੀ ਨਹੀਂ ਚੱਲੇਗੀ, ਕਿਉਂਕਿ ਇਸ ਤੇ ਸਰਕਾਰ ਦੀ ਹੁਣ ਦਖਲਅੰਦਾਜ਼ੀ ਵੀ ਹੋਵੇਗੀ। ਦੋਸਤੋ, ਆਓ ਜਾਣੀਏ ਪਹਿਲਾਂ Wakf board ਦੀ ਜਿਹੜੀ ਜਾਇਦਾਦ ਦੀ ਸੀਗੀ, ਉਸ ਦੇ ਅਧਿਕਾਰ ਦੇ ਤਹਿਤ Wakf board ਕੀ ਕਰਦਾ ਸੀ ਤੇ ਹੁਣ ਬਦਲਾਵ ਤੋਂ ਬਾਅਦ Wakf board ਕਿਹੜੀ ਸਟੇਜ ਤੇ ਆ ਗਿਆ। ਦੋਸਤੋ, ਪਹਿਲਾਂ ਤਾਂ ਇਹ ਦੇਖਦੇ ਹਾਂ ਕਿ Wakf board ਨੂੰ ਆਪਣੀ ਹਰ ਇੱਕ ਜਾਇਦਾਦ ਨੂੰ ਹੁਣ ਸਾਰਵਜਨਿਕ ਕਰਨਾ ਪਵੇਗਾ। ਲੋਕਾਂ ਦੇ ਸਾਹਮਣੇ ਟਰਾਂਸਪੇਰੈਂਸੀ ਲਿਆਉਣ ਲਈ ਉਸ ਨੂੰ ਆਨਲਾਈਨ ਸਾਰੀ ਰਿਕਾਰਡ ਜਿਹੜਾ ਹੈ ਪਾਉਣਾ ਪਵੇਗਾ, ਜਿਹਦੇ ਲਈ ਉਹਨਾਂ ਨੇ 6 ਮਹੀਨੇ ਦਾ ਸਮਾਂ ਦਿੱਤਾ ਹੈ, ਜਿਸ ਤੋਂ ਹੁਣ ਤੁਹਾਨੂੰ ਜਾਣਕਾਰੀ ਮਿਲ ਜਾਵੇਗੀ ਕਿ ਜਿਹੜੀ ਜ਼ਮੀਨ ਜਾਇਦਾਦ Wakf board ਦੀ ਹੈਗੀ ਹੈ, ਉਹ ਕਿਸ ਦੀ ਹੈਗੀ ਹੈ, ਔਰ ਉਹ ਜਿਹੜੀ ਜਾਇਦਾਦ ਦਾ ਵੇਰਵਾ ਸਾਰਾ ਪਤਾ ਲੱਗ ਜਾਊਗਾ ਕਿੱਥੋਂ ਲੈ ਕੇ ਕਿੱਥੋਂ ਚੱਲੀ ਸੀਗੀ। ਤੇ ਦੋਸਤੋ, ਇਸ ਦਾ ਜਿਹੜਾ ਹੈ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗ ਜਾਊਗਾ ਕਿ ਇਸ ਦੇ ਕਿੰਨੇ ਪੈਸੇ ਬੰਦੇ ਨੇ ਉਤਾਰੇ ਆ, ਉਹ ਵੀ ਪਤਾ ਲੱਗ ਜਾਊਗਾ, ਕਿਉਂਕਿ ਜੇ ਨਹੀਂ ਉਤਾਰੇ ਆ ਤਾਂ ਫਿਰ ਉਹ ਜਿਹੜੀ ਜ਼ਮੀਨ ਹੈ ਉਹ ਖੁਰਦ-ਬੁਰਦ ਹੋਈ ਆ, ਤਾਂ ਉਹ ਵੀ ਪਤਾ ਲੱਗ ਜਾਏਗਾ। ਹੁਣ ਆਪਾਂ ਗੱਲ ਚਰਚਾ ਕਰਦੇ ਹਾਂ ਕਿ ਕਈ ਵਾਰ ਕੀ ਹੁੰਦਾ ਕਿ ਜਿਹੜੇ ਮਲਾਨਾ ਬੈਠੇ ਆ, ਜਿਹੜੇ Wakf board ਦੇ ਅਧਿਕਾਰੀ ਹੁੰਦੇ ਆ, ਇਹ ਮਿਲੀ ਭਗਤ ਦੇ ਨਾਲ ਪੈਸੇ ਲੈ ਕੇ ਜਿਹੜੀ ਹੈ ਆਪਣੀ ਜ਼ਮੀਨ ਜਾਇਦਾਦ ਜਿਹੜੀ Wakf board ਦੀ, ਜਿਹੜੀ ਸੋ ਕਾਲਡ Wakf board ਦੀ ਜ਼ਮੀਨ ਕਹਿੰਦੇ ਅਸੀਂ ਸਾਡੀ ਜ਼ਮੀਨ ਆ, ਉਹ ਖੁਰਦ-ਬੁਰਦ ਕਰਦੇ ਆ। ਕਿਵੇਂ ਕਰਦੇ ਆ ਕਿ ਉਹ ਜਿਹੜੀ ਜ਼ਮੀਨ ਹੈਗੀ ਆ ਉਹ ਘੱਟ ਪੈਸਿਆਂ ਤੇ ਜਿਹੜੀ ਹੈ ਉਸ ਨੂੰ ਦੇ ਦਿੰਦੇ ਆ ਦੂਸਰੇ ਨੂੰ, ਤੇ ਉਸ ਨੂੰ ਤੁਸੀਂ ਸਿਵਲ ਕੋਰਟ, ਡਿਸਟ੍ਰਿਕਟ ਕੋਰਟ ਤੇ ਜਾਂ ਕੋਈ ਵੀ ਹਾਈ ਕੋਰਟ ਦੇ ਵਿੱਚ ਪਹਿਲਾਂ ਚੈਲੰਜ ਨਹੀਂ ਕਰ ਸਕਦੇ ਸੀ। ਉਹਨਾਂ ਦੀ ਜੋ ਹੋ ਗਿਆ ਸੀ, ਹੋ ਗਿਆ ਸੀ, ਮੋਨੋਪੋਲੀ ਕਹਿ ਸਕਦੇ ਆ। ਤੇ ਜਿਹੜਾ ਪਹਿਲਾ ਉਸ ਦਾ ਅਧਿਕਾਰ ਜਿਹੜਾ ਸੀਗਾ, ਉਸ ਦਾ ਮਤਲਬ ਵਕਫ ਦੀ ਆਪਣੀ ਕੋਰਟ ਹੈਗੀ ਆ, ਵਕਫ ਜਿਹੜਾ ਕੋਰਟ ਹੈ ਉਹਦੀ, ਉੱਥੇ ਹੀ ਤੁਸੀਂ ਚੈਲੰਜ ਕਰ ਸਕਦੇ ਸੀ। Wakf board ਦੇ ਕੋਰਟ ਦੇ ਵਿੱਚ ਕੋਈ ਇਨਸਾਫ ਨਾ ਮਿਲਣ ਦੀ ਸੰਭਾਵਨਾ ਨਹੀਂ ਸੀ। ਹੁਣ ਉਹ ਜਿਹੜੀ ਜਾਇਦਾਦ ਹੈਗੀ ਆ, ਤੁਸੀਂ ਉੱਥੇ ਹਾਈ ਕੋਰਟ ਦੇ ਵਿੱਚ ਵੀ ਅਪੀਲ ਪਾ ਸਕਦੇ ਹੋ। ਇਹ ਸਰਕਾਰ ਨੇ ਜਿਹੜਾ ਆਉਣ ਵਾਲੇ ਸਮੇਂ 'ਚ ਪ੍ਰਾਵਧਾਨ ਕੀਤਾ ਹੈ। ਤੀਸਰਾ ਨੰਬਰ ਹੈ ਦੋਸਤੋ ਕਿ ਪ੍ਰਾਪਰਟੀ ਜਾਇਦਾਦ ਬੇਸਿਕਲੀ ਵਾਕਈ ਇਹ ਸੱਚਮੁੱਚ ਪ੍ਰਾਪਰਟੀ Wakf board ਦੀ ਹੈਗੀ ਆ ਕਿ Wakf board ਨੇ ਸ਼ਹਿਰ ਦੀ ਜਿਹੜੀ ਜਾਇਦਾਦ ਦੇ ਤੇ ਹੀ ਆਪਣਾ ਕਬਜ਼ਾ ਕਰਕੇ Wakf board ਦੇ ਨਾਂ ਕਰਾਈ ਹੋਈ ਆ, ਇਹ ਵੀ ਪਤਾ ਲੱਗ ਜਾਊਗਾ। ਕਿਉਂਕਿ ਕਈ ਜਿਹੜੀਆਂ ਜਾਇਦਾਦਾਂ ਹੁੰਦੀਆਂ ਵਾ, ਉਹ ਸ਼ਹਿਰ ਦੀਆਂ ਹੁੰਦੀਆਂ ਵਾ ਤੇ Wakf board ਦਾਅਵੇ ਕਰ ਦਿੰਦਾ ਕਿ ਇਹ ਸਾਡੇ ਪੁਰਾਣੀ ਮੁਸਲਮਾਨਾਂ ਦੀ ਜਿਹੜੀ ਕਮੇਟੀ ਸੀਗੀ ਜਾਂ ਸਾਡੇ ਪੁਰਾਣੇ ਜਿਹੜੇ ਲੋਕ ਸੀਗੇ ਜਦੋਂ ਪਾਕਿਸਤਾਨ ਗਏ, ਇਹ ਉਹ ਸਾਨੂੰ ਦੇ ਗਏ। ਉਹ ਵੀ ਹੁਣ ਸਬੂਤ ਸਾਰੇ ਬਾਹਰ ਨਿਕਲਣਗੇ। ਤਾਂ ਇਹਦੇ ਨਾਲ ਕੀ ਹੋਊਗਾ ਕਿ ਜਿਹੜੀ Wakf board ਹੈ, ਉਹ ਜਿਹੜੀ ਆਪਣੀ ਇਹ ਚੀਜ਼ਾਂ ਵੇਚ ਕੇ ਤੇ ਜਿਹੜੀ ਪੈਸਾ ਜਿਹੜਾ ਹੈ ਉਹ ਕਮਾਉਂਦੀ ਸੀਗੀ, ਜਿਨ੍ਹਾਂ ਨੂੰ ਦਿੱਤੇ ਆ ਪੈਸੇ, ਉਹ ਪੈਸਿਆਂ ਦਾ ਵੀ ਪਤਾ ਲੱਗ ਜਾਊਗਾ ਕਿ ਜਿਹੜੇ ਪੈਸੇ ਉਹ ਲੱਗੇ ਕਿੱਥੇ ਆ ਤੇ ਜਾਂ ਕਿ ਕੀ ਜਿਹੜਾ Wakf board ਦਾ ਅਧਿਕਾਰੀ ਆ ਉਹ ਖੁਰਦ-ਬੁਰਦ ਕਰਕੇ ਪੈਸੇ ਲੈ ਗਿਆ, ਇਹ ਵੀ ਪਤਾ ਲੱਗ ਗਿਆ। ਦੋਸਤੋ, ਹੁਣ ਥੋੜ੍ਹਾ ਜਿਹਾ ਆਪਾਂ ਜੀਰੇ ਸ਼ਹਿਰ ਬਾਰੇ ਜਾਣਦੇ ਹਾਂ ਕਿ ਜਦੋਂ Wakf board ਦੀ amendment ਜਦੋਂ ਇਹ ਹੋਈ ਆ, ਉਸ ਤੋਂ ਬਾਅਦ ਜੀਰਾ ਸ਼ਹਿਰ ਦੀ ਕੀ ਸਥਿਤੀ ਹੋ ਗਈ Wakf board ਦੀ ਜਿਹੜੀ ਜਾਇਦਾਦ ਦੀ। ਮਿਸਾਲ ਦੇ ਤੌਰ ਤੇ ਦੋਸਤੋ, ਪੀਰ ਬਾਬਾ ਮੌਜਦੀਨ ਦੀ ਦਰਗਾਹ ਹੈ, ਜਿਹੜਾ ਕਿ ਬਹੁਤ ਵੱਡਾ ਇੱਕ ਇਸ਼ੂ ਹੈ। ਪਹਿਲਾਂ ਤਾਂ ਮੈਂ ਇਹ ਤੁਹਾਨੂੰ ਦੱਸ ਦੇਵਾਂ ਕਿ ਇਹ ਜਿਹੜੀ ਇਸ਼ੂ ਹੈਗਾ, ਇਹ 1990 ਤੋਂ ਇਹ ਚੱਲਦਾ ਪਿਆ ਵਾ। ਸ਼ਹਿਰ ਵਾਲੇ ਜਿਹੜੇ ਲੋਕ ਹੈ, ਉਹ ਇਸ ਨੂੰ ਪਾਰਕ ਬਣਾਉਣ ਦੇ ਹੱਕ 'ਚ ਸੀਗੇ ਤੇ ਜਿਹੜੀ ਫਰੰਟ ਦੀ ਜਗ੍ਹਾ ਵਾ ਮੌਜਦੀਨ ਦੀ, ਜਿਹੜੀ ਇਹਨਾਂ ਨੇ ਵਲੀ ਹੈ, ਉਹਦੇ ਵਿੱਚ ਜਿਹੜੀ ਦੀਵਾਰ ਵੀ ਵਿੱਚ ਸ਼ਾਮਲ ਹੈ। ਇਹ ਜਿਹੜੀ ਜ਼ਮੀਨ ਤੇ ਜਾਇਦਾਦ ਆ, ਇਹ ਟਰਾਂਸਪੇਰੈਂਟ ਨਹੀਂ ਹੋਈ। ਇਹ Wakf board ਵਾਲੇ ਦੱਸ ਹੀ ਨਹੀਂ ਰਹੇ, ਕਿਉਂਕਿ Wakf board ਤਾਂ ਪਾਰਟੀ ਹੈ। Wakf board ਕਹਿ ਰਹੀ ਹੈ ਕਿ ਇਹ ਜਿਹੜੀ ਜ਼ਮੀਨ ਜਾਇਦਾਦ ਹੈ, ਇਹ ਸਾਡੀ ਹੈ ਸਾਰੀ। ਉਹਨਾਂ ਨੇ ਉੱਥੇ ਮਸਜਿਦ ਵੀ ਬਣਾ ਲਈ, ਉਹਨਾਂ ਨੇ ਉੱਥੇ ਜਿਹੜਾ ਹੈ ਚਾਰ ਦੀਵਾਰੀ ਵੀ ਕਰ ਲਈ ਤੇ ਉਹਨਾਂ ਨੇ ਕਈ ਰੈਣ ਬਸੇਰੇ ਵੀ ਕਈਆਂ ਦੇ ਬਣਾ ਦਿੱਤੇ ਉੱਥੇ। ਤੁਸੀਂ ਵੇਖਿਆ ਹੋਊਗਾ, ਉੱਥੇ ਬਹੁਤ ਸਾਰੇ ਲੋਕ ਬੈਠੇ ਆ, ਕਬਾੜੀਏ ਵੀ ਬੈਠੇ ਆ। ਹੁਣ ਇਹ ਪਤਾ ਲੱਗ ਜਾਊਗਾ ਜਦੋਂ ਇਹ ਜਿਹੜੀ ਆ ਇਹਨਾਂ ਨੂੰ ਆਨਲਾਈਨ ਪਾਉਣੀ ਪਈ ਤਾਂ ਪਤਾ ਲੱਗ ਜਾਊਗਾ ਕਿ ਇਹ ਜਿਹੜੀ ਜਾਇਦਾਦ ਹੈਗੀ ਆ ਕਿਸੇ ਮੁਸਲਮਾਨ ਦੀ ਸੀ ਜਾਂ ਇਹ ਇੱਕ ਸ਼ਹਿਰ ਦੀ ਜਾਇਦਾਦ ਸੀ ਜਿਹੜੀ ਇਹਨਾਂ ਨੇ ਕਬਜ਼ਾ ਕੀਤਾ ਸੀ, ਜਿੱਥੇ ਮੰਦਰ ਵੀ ਆ। ਤੇ ਇਹ ਕੀ ਇਹਨਾਂ ਨੇ ਨੱਪੀ ਹੋਈ ਆ, Wakf board ਨੇ ਆਪ ਹੀ ਨੱਪੀ ਹੋਈ ਆ, ਜਾਂ ਮਤਲਬ ਇਹ ਜਿਹੜੀ ਜਾਇਦਾਦ ਹੈਗੀ ਆ, ਇਹ ਇਹਨਾਂ ਦੀ ਆਪਦੀ ਹੈ Wakf board ਦੀ ਕਾਗਜ਼ਾਂ ਦੇ ਵਿੱਚ, ਜਾਂ ਕਿਹਨੇ ਇਹਨਾਂ ਨੂੰ ਦਾਨ ਕੀਤੀ, ਇਹ ਵੀ ਸਾਰਵਜਨਿਕ ਹੋ ਜਾਊਗਾ ਥੋੜ੍ਹੇ ਜਿਹੇ ਦਿਨਾਂ 'ਚ ਹੀ, ਇਹ ਵੀ ਪਤਾ ਲੱਗ ਜਾਊਗਾ। ਦੂਸਰੀ, ਹੁਣ ਜਿਵੇਂ ਪੁਰਾਣੀ ਤਲਵੰਡੀ ਰੋਡ ਤੇ ਲੜਕੀਆਂ ਦੇ ਸਾਹਮਣੇ ਜਿਹੜੀਆਂ ਦੁਕਾਨਾਂ ਬਣਾਈਆਂ ਵਾ Wakf board ਦੇ, ਪਹਿਲਾਂ ਜਿਹੜੇ ਕੋਈ ਅਧਿਕਾਰ ਨਹੀਂ ਸੀਗਾ ਕਿ ਆਪਣਾ ਤੁਸੀਂ ਟਰਾਂਸਪੇਰੈਂਸੀ ਇਹਦੀ ਲੈ ਸਕਦੇ, ਕਿਉਂਕਿ ਇਹਨਾਂ ਨੇ ਮਤਲਬ ਕੋਰਟ ਤੁਸੀਂ ਜਿਹੜੀ ਹੈ ਉਹਦੀ ਆਪਣਾ RTI ਵੀ ਨਹੀਂ ਪਾ ਸਕਦੇ ਸੀ ਇਹਨਾਂ ਕੋਲ। ਚਲੋ RTI ਵੀ ਜੇ ਪਾ ਵੀ ਲੈਂਦੇ ਤਾਂ ਤੁਸੀਂ ਕੋਰਟ 'ਚ ਨਹੀਂ ਜਾ ਸਕਦੇ ਸੀਗੇ। ਤਾਂ ਜਿਹੜੀ ਜਾਇਦਾਦ ਸੀਗੀ, ਉਹ ਜਿਹੜੀ ਪੁਰਾਣੀ ਤਲਵੰਡੀ ਰੋਡ ਤੇ ਲੜਕੀਆਂ ਦੇ ਸਾਹਮਣੇ ਹਨਾ, ਉਹਨਾਂ ਨੂੰ ਜਿਹੜੇ ਬੰਦੇ ਨੂੰ ਇਹਨਾਂ ਨੇ ਦਿੱਤੀ ਸੀ, ਜਿਹੜੀ ਪਾਰਟੀ ਨੂੰ, ਗਿੱਲ ਐਂਡ ਕੰਪਨੀ ਨੂੰ ਦਿੱਤੀ ਸੀਗੀ, ਉਹ 100 ਸਾਲ ਦੀ ਲੀਜ਼ ਤੇ ਦਿੱਤੀ ਸੀ ਕਿ 3 ਸਾਲ ਦੀ ਲੀਜ਼ ਤੇ ਦਿੱਤੀ ਸੀ? ਜੇਕਰ ਉਹ ਜਿਹੜੀ ਲੀਜ਼ ਹੈ 100 ਸਾਲ ਦੀ ਦਿੱਤੀ ਸੀ, ਤਾਂ ਫਿਰ ਦੁਕਾਨਾਂ ਦਾ ਉਹਨਾਂ ਦਾ ਬਣਾਉਣ ਦਾ ਅਧਿਕਾਰ ਸੀ। 3 ਸਾਲ ਜੇ ਲੀਜ਼ ਤੇ ਦਿੱਤੀ ਸੀ ਤੇ ਉਹ ਜਿਹੜੀਆਂ ਦੁਕਾਨਾਂ ਵਾ ਉਹ ਉਹਨੇ ਕਿਵੇਂ ਵੇਚ ਦਿੱਤੀਆਂ? 3 ਸਾਲ ਦੀ ਲੀਜ਼ ਤੋਂ ਬਾਅਦ ਜਿਹੜਾ ਵਾ Wakf board ਕੋਲ ਮਤਲਬ ਜਿਹੜਾ ਉਹ ਲੈ ਕੇ ਜ਼ਮੀਨ ਉਹ ਦੁਕਾਨਾਂ ਬਣਾ ਰਿਹਾ ਤੇ ਦੁਕਾਨਾਂ ਬਣਾ ਕੇ ਅੱਗੇ ਵੇਚ ਰਿਹਾ ਪੈਸਿਆਂ ਤੇ, ਤੇ ਫਿਰ ਉਹ ਜਿਹੜਾ ਵਾ ਉਹਦਾ ਜਿਹੜਾ ਵਾ ਉਹ ਕਿਵੇਂ ਵੇਚ ਸਕਦਾ ਵਾ? ਕਿਉਂਕਿ ਉਹਦੇ ਕੋਲ ਤਾਂ ਲੀਜ਼ ਦਾ ਉਹਨੇ ਠੇਕਾ ਲੈ ਲਿਆ। ਆਪਾਂ ਕੋਈ ਦੁਕਾਨ, ਕੋਈ ਮਕਾਨ ਲੈ ਲਿਆ ਕਿਸੇ ਕੋਲੋਂ 3 ਸਾਲ ਲਈ, ਤਾਂ 3 ਸਾਲ ਦੇ ਵਿੱਚ ਆਪਾਂ ਉਹਨੂੰ ਰੈਨੋਵੇਟ ਨਹੀਂ ਨਾ ਕਰ ਸਕਦੇ। ਤਾਂ ਉਹ ਪਤਾ ਲੱਗ ਜੂਗਾ ਆਉਣ ਵਾਲੇ ਸਮੇਂ 'ਚ, ਇਹਦੀ ਟਰਾਂਸਪੇਰੈਂਸੀ ਸਾਹਮਣੇ ਆ ਜਾਊਗੀ ਕੁਝ ਦਿਨਾਂ ਦੇ ਵਿੱਚ। ਕਿਉਂਕਿ ਇਹਦੇ ਵਿੱਚ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ, ਜੀਰਾ ਸ਼ਹਿਰ ਦੇ ਕਈ ਨਾ ਜਿਹੜੇ ਲੀਡਰ ਆ, ਸੋ ਕਾਲਡ ਜਿਹੜੇ ਬੰਦੇ ਕਹਿੰਦੇ ਕਹਾਉਂਦੇ ਸਿਆਸਤਦਾਨ, ਇਹਨਾਂ ਨੇ ਭੱਠਾ ਬਹਾਇਆ ਜੀਰੇ ਵਾਲਿਆਂ ਦਾ। ਇੱਥੇ ਇਹਨਾਂ ਨੂੰ ਜਿਹੜੇ ਆ ਜਾਇਦਾਦ ਲੈ ਕੇ ਇਹਨਾਂ ਨੇ ਕਰਵਾਇਆ ਸਾਰਾ। ਲੋਕਾਂ ਦੀ ਇਹ ਮੰਗ ਸੀ ਕਿ ਇੱਥੇ ਵੀ ਇੱਕ ਪਾਰਕ ਬਣਨੀ ਚਾਹੀਦੀ ਆ। ਚਲੋ ਐਨੀਵੇ, ਜੋ ਹੁਣ ਉੱਥੇ ਹੋ ਗਿਆ, ਹੁਣ ਪਤਾ ਲੱਗ ਜੂਗਾ ਕਿ ਇਹ ਜਿਹੜੀ ਜਾਇਦਾਦ ਹੈ ਉਹਦੇ ਤੇ ਵਾਕਈ ਗਿੱਲ ਐਂਡ ਕੰਪਨੀ ਦਾ ਜਿਹੜਾ ਅਧਿਕਾਰ ਸੀਗਾ ਜਾਂ ਨਹੀਂ। ਹੁਣ ਜਿਹੜਾ ਦੂਜਾ ਬੰਦਾ ਵਾ ਉਹ ਇਸ ਕੋਰਟ ਵਿੱਚ ਚੈਲੰਜ ਕਰ ਸਕਦਾ ਵਾ ਕਿ ਇੱਕ ਬੰਦਾ, ਲੀਜ਼ ਵਾਲਾ ਬੰਦਾ, 3 ਸਾਲ ਦੀ ਲੀਜ਼ ਵਾਲਾ ਬੰਦਾ ਉੱਥੇ ਦੁਕਾਨਾਂ ਕਿਵੇਂ ਬਣਾ ਸਕਦਾ, ਦੁਕਾਨਾਂ ਦੀ ਪ੍ਰਾਪਰਟੀਆਂ ਵੇਚ ਕੇ ਕਿਵੇਂ ਕਰ ਸਕਦਾ। ਤਾਂ ਇਸ ਕਰਕੇ ਇਹਦੀ ਟਰਾਂਸਪੇਰੈਂਸੀ ਹੋਣ ਕਰਕੇ ਲੋਕਾਂ ਨੂੰ ਨਾ ਥੋੜ੍ਹੀ ਜਿਹੀ ਉਮੀਦ ਜਾਗੀ ਆ। ਪਤਾ ਨਹੀਂ, ਹੋਣਾ ਤਾਂ ਹੈ ਨਹੀਂ, ਸ਼ਹਿਰ ਆਪਣਾ ਬਹੁਤ ਸੁਸਤ ਆ ਤੇ ਨਲਾਇਕ ਵੀ ਆ ਲੋਕ, ਤੇ ਸਿਆਸਤਦਾਨ ਇਹਨਾਂ ਨਾਲ ਰਲੇ ਹੋਏ ਆ। ਇਹਨਾਂ ਦੇ ਨਾਲ ਤਾਂ ਸਿਆਸਤ ਕਰਦੇ ਆ ਤੇ ਨਾਲ ਤਾਂ ਤੁਰੇ ਫਿਰਦੇ ਇਹਨਾਂ ਦੇ। ਤਾਂ ਪਰ ਇਹ ਪਤਾ ਲੱਗ ਜਾਊਗਾ ਕਿ ਜਿਨ੍ਹਾਂ ਨੇ ਕਬਜ਼ੇ ਕੀਤੇ ਹੈਗੇ ਆ, ਜਿਹੜੇ ਸਿਆਸਤਦਾਨਾਂ ਨਾਲ ਤੁਰੇ ਫਿਰਦੇ ਆ, ਤੇ ਇਹ ਕਿਵੇਂ ਮਤਲਬ ਅਗਾਂਹ ਵਾਕਈ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਟਰਾਂਸਪੇਰੈਂਸੀ ਆਏਗੀ। ਇੰਨਾ ਕਹਿੰਦਾ ਹੋਇਆ ਧੰਨਵਾਦ। ਮੈਂ ਆਨੰਦ ਨਰੂਲਾ।